ਬਦਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਜਨਮ ਜਨਮ ਦੇ ਦੁੱਖ ਨਿਵਾਰੈ ਸੁਖਾਂ ਮਨ ਦਾ ਧਾਰੈ ਧਰਮ ਪੇਟਤ ਹੋਤ ਨਿਹਾਲਾ ਹਰ ਦਾ ਨਾਮ ਵਿਚਾਰੈ ਜਨਮ ਜਨਮ ਕੇ ਦੁਖ ਨਿਵਾਰੈ ਸੁਖ ਮਨ ਸਾਧਾਰੈ ਦਰਸਨ ਭੇਟਤ ਹੋਤਿ ਨਿਹਾਲਾ ਹਰ ਦਾ ਨਾਮ ਵਿਚਾਰੈ ਮੇਰਾ ਹਰ ਹਰ ਨਾਮ ਅਬਦ ਮੁਖ ਦੇਵੈ ਕਟੈ ਜਮ ਕੀ ਧੰਦਾ ਰਹਾ ਸਮਰਥ ਪੁਰਖ ਪੂਰਨ ਗੇ ਦਾਤੇ ਆਪੇ ਕਰਨ ਹਾਰਾ ਆਪਣਾ ਦਾਸ ਹਰ ਆਪ ਉਬਾਰਿਆ ਤੂੰ ਪੂਰਨ ਬਿਦਾਤੇ ਆਪੇ ਕਰਨੈ ਹਾਰਾ ਆਪਣਾ ਦਾਤ ਹਰ ਆਪ ਉਬਾਰਿਆ ਨਾਨਕ ਨਾਮ ਅਧਾਰਾ ਨਾਮੁ ਜੁਤੀ ਦਾ ਹਲਤਾ ਵਾਰੁ ਜੀਤੀ ਭਦੇ